ਤੇ ਨਿਸ਼ਾਨ ਵੱਖਰਾ ਹੈ।
ਇਹ ਉਹ ਲੋਕ ਹੈ, ਨਾ ਪੈਸੇ ਨਾਲ ਆਏ ਆ, ਨਾ ਦਾਰੂ ਨਾਲ ਆਏ ਆ, ਨਾ ਏਸੀ ਨਾਲ ਆਏ ਆ, ਨਾ ਕੂਲਰ ਨਾਲ ਆਏ ਆ। ਅੱਜ ਮੇਰੇ ਹਲਕੇ ਦੇ ਵਿੱਚ ਲੋਕਾਂ ਨੂੰ ਲਾਲਚ ਦਿੱਤੇ ਜਾ ਰਹੇ ਆ, ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਇਹ ਉਹ ਵਰਕਰ ਹੈ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ ਹੈ। ਇਸ ਪਾਰਟੀ ਦੇ ਵਿੱਚ ਅਗਰ ਅੱਜ ਮੈਂ ਆਇਆ ਵਾਪਸ, ਇਸ ਪਰਿਵਾਰ ਕਰਕੇ ਆਇਆ। ਇਹ ਮੇਰਾ ਪਰਿਵਾਰ ਉਹ ਜਿਨ੍ਹਾਂ ਨੇ ਮੈਨੂੰ ਉੱਨੀ ਸਾਲ ਰਾਜਨੀਤੀ ਸਿਖਾਈ, ਅੱਜ ਇਸ ਮੁਕਾਮ ਤੇ ਪਹੁੰਚਿਆ। ਪਰ ਅੱਜ ਜੋ ਜਲੰਧਰ ਦੇ ਹਾਲਾਤ ਬਣ ਗਏ ਆ ਨਾ, ਮੈਂ ਕਦੀ ਆਪਣੀ ਲਾਈਫ 'ਚ ਨਹੀਂ ਦੇਖੇ। ਅੱਜ ਲੋਕਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ। ਅੱਜ ਕਿੰਨਾ ਲੋਕਾਂ ਕੋਲ ਕਮਾਨ ਹੈ, ਜਿਹੜੇ ਗੁੰਡੇ ਜਿਨ੍ਹਾਂ ਉੱਤੇ ਕਤਲ ਦੇ ਪਰਚੇ, ਖੋਹਾਂ ਦੇ ਪਰਚੇ, ਚੋਰੀ ਦੇ ਪਰਚੇ, ਅੱਜ ਉਹਨਾਂ ਨੂੰ ਝਾੜੂ ਦਾ ਪਰਨਾ ਪਾ ਕੇ ਲਾਇਸੈਂਸ ਦਿੱਤਾ ਜਾ ਰਿਹਾ।
ਪਰ ਜਿਸ ਤਰ੍ਹਾਂ ਦੇ ਹੁਣ ਦੇਖੋ ਉਪ ਚੋਣ ਹੈ ਤੇ ਵਾਹ ਸਾਰੇ ਵੱਲੋਂ ਲਾਈ ਜਾ ਰਹੀ ਹੈ, ਤੁਹਾਡੇ ਵੱਲੋਂ ਵੀ ਕੋਈ ਕਸਰ ਨਹੀਂ, ਚਾਹੇ ਜਾਖੜ ਸਾਹਿਬ ਹੋਣ, ਚਾਹੇ ਬਾਕੀ ਲੀਡਰਸ਼ਿਪ ਹੋਵੇ, ਉਧਰ ਮੁੱਖ ਮੰਤਰੀ ਸਾਹਿਬ ਹੈ, ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੇ, ਤਾਂ ਸਾਰੇ ਪੂਰੀ ਵਾਹ ਲਾ ਰਹੇ ਨੇ। ਲੱਗਦਾ ਕੀ ਹੈ ਕਿ ਜਾਦੂ ਚੱਲੇਗਾ ਕਿਹਦਾ?
ਜਾਦੂ ਚਲੇਗਾ ਸੱਚ ਔਰ ਝੂਠ ਦਾ। ਅਸੀਂ ਕਿਸੇ ਕਤਲ ਵਾਲੇ ਨੂੰ ਜੁਆਇਨ ਨਹੀਂ ਕਰਾ ਰਹੇ, ਅਸੀਂ ਕੋਈ ਚੋਰ ਨੂੰ ਜੁਆਇਨ ਨਹੀਂ ਕਰਾ ਰਹੇ, ਅਸੀਂ ਕੋਈ ਖੋਹ ਵਾਲੇ ਨੂੰ ਜੁਆਇਨ ਨਹੀਂ ਕਰਾ ਰਹੇ। ਆਮ ਆਦਮੀ ਮੁੱਖ ਮੰਤਰੀ ਨੂੰ ਆਪਣੀ ਇੰਨੀ ਹੀ ਨਹੀਂ ਪਤਾ ਲੱਗਦਾ ਕਿ ਉਹਦੀ ਵੈਲਿਊ ਕੀ ਹੈ ਕਿ ਕੋਈ ਚੋਰ ਉਚੱਕਾ ਜਿੱਥੇ ਬਾਰਾਂ ਬਾਰਾਂ ਮੁਕੱਦਮੇ ਆ, ਉਹਨੂੰ ਆਮ ਆਦਮੀ ਜੁਆਇਨ ਕਰਾ ਰਹੀ ਹੈ। ਕੋਈ ਕਿਸੇ ਦੀ ਇਨਕੁਆਇਰੀ ਨਹੀਂ ਕੀਤੀ ਜਾ ਰਹੀ।
ਪਰ ਤੁਹਾਡੇ ਤੇ ਵੀ ਕਹਿੰਦੇ ਕਿ ਬੜੇ ਪਰਚੇ ਦਰਜ ਨੇ, ਤੁਹਾਨੂੰ ਲੈ ਕੇ ਵੀ ਸਵਾਲ ਉੱਠਦੇ ਨੇ।
ਮੈਂ ਤੇ ਕਹਿ ਰਿਹਾ ਕੈਮਰੇ ਦੇ ਮਾਧਿਅਮ ਨਾਲ ਕਿ ਜਰੂਰ ਸੀਐਮ ਸਾਹਿਬ ਦੱਸਣ ਮੇਰੇ ਤੇ ਕਿੰਨੇ ਮੁਕੱਦਮੇ ਆ। ਤਿੰਨ ਪਰਚੇ ਆ, ਇੱਕ ਇੱਕ ਸੌ ਅਠਾਸੀ ਦਾ ਕੋਵਿਡ ਦਾ, ਦੋ ਮੇਰੇ ਤੇ ਬੀਜੇਪੀ ਦੇ ਧਰਨੇ ਦੇ ਪਰਚੇ ਆ, ਜਿਹਦੇ ਵਿੱਚ ਮਹਿੰਦਰ ਭਗਤ ਜੀ ਦਾ ਨਾਮ ਵੀ ਸਭ ਤੋਂ ਉੱਤੇ ਆ। ਇਸ ਕਰਕੇ ਮੇਰੇ ਤੇ ਕੋਈ ਕ੍ਰਿਮੀਨਲ ਪਰਚਾ ਨਹੀਂ। ਅਗਰ ਜਿਹੜਾ ਬੰਦਾ ਮੈਨੂੰ ਕਹੇਗਾ, ਉਹ ਕੋਰਟ ਦੇ ਵਿੱਚ ਧੱਕੇ ਖਾਏਗਾ।
ਅੱਛਾ, ਜਿਹੜੀਆਂ ਕੁਝ ਫੋਟੋਆਂ ਵੀ ਵਾਇਰਲ ਹੋਈਆਂ, ਉਹ ਕਦੋਂ ਦੀਆਂ ਫੋਟੋਆਂ ਨੇ? ਤੁਹਾਡੀਆਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਕੁਝ ਫੋਟੋਆਂ ਵਾਇਰਲ ਹੋ ਕੀਤੀਆਂ ਜਾ ਰਹੀਆਂ ਨੇ, ਹੋ ਰਹੀਆਂ ਨੇ।
ਭਾਜੀ, ਜਿਹੜੇ ਲੀਡਰ ਆ, ਉਹਨਾਂ ਨੇ ਉਹਨਾਂ ਨੇ ਧਰਨੇ ਵੀ ਲਾਣੇ ਆ, ਜੇਲ੍ਹਾਂ ਵੀ ਜਾਣਾ, ਪਰ ਮੈਂ ਕੋਈ ਕਿਸੇ ਲੋਕਾਂ ਦੇ ਲਈ ਜੇਲ੍ਹ ਗਿਆ ਹੋਵਾਂਗਾ? ਲੋਕਾਂ ਦੇ ਥਾਣੇ ਧਰਨੇ ਲਗਾਏ ਹੋਣਗੇ। ਅੱਜ ਕੋਈ ਮੈਂ ਕਿਸੇ ਕੋਈ ਬੁਰੇ ਕੰਮ ਚ ਅੰਦਰ ਨਹੀਂ ਗਿਆ। ਮੈਂ ਅਗਰ ਗਿਆ, ਆਪਣੇ ਲੋਕਾਂ ਦੀ ਆਵਾਜ਼ ਬਣਨ ਲਈ ਗਿਆ। ਮੇਰੇ ਤੇ ਇੱਕ ਛੱਡ ਕੇ ਪੰਜਾਹ ਮੁਕੱਦਮੇ ਦਰਜ ਕਰ ਦੇਣ, ਕੋਈ ਡਰਨ ਦੀ ਗੱਲ ਨਹੀਂ। ਬਾਕੀ ਅੱਜ ਜੋ ਸੀਐਮ ਦਾ ਜੋ ਚਿਹਰੇ ਤੋਂ ਪਤਾ ਲੱਗ ਰਿਹਾ ਕਿ ਹਾਰ ਜਿਹੜੀ ਦਿਖਾਈ ਦੇ ਰਹੀ ਹੈ, ਐਡੀ ਬੁਹਾਟ, ਅੱਜ ਉਹਨਾਂ ਦਾ ਪਰਿਵਾਰ ਗਲੀ ਗਲੀ ਚ ਆ ਗਿਆ, ਨੱਬੇ ਐਮਐਲਏ ਆ ਗਏ, ਪੈਂਤੀ ਚੇਅਰਮੈਨ ਆ ਗਏ, ਮੁੱਖ ਮੰਤਰੀ ਆ ਗਿਆ, ਭੈਣ ਜੀ ਆ ਗਈ, ਧਰਮ ਪਤਨੀ ਆ ਗਈ, ਮਾਤਾ ਜੀ ਉਤਰ ਆਏ। ਯਾਰ, ਐਡੇ ਤੁਸੀਂ ਜੇ ਕੰਮ ਕੀਤੇ ਹੁੰਦੇ, ਤੁਹਾਨੂੰ ਆਉਣ ਦੀ ਲੋੜ ਨਾ ਪੈਂਦੀ ਤੇ sheetal angural ਨੂੰ ਛੱਡਣ ਦੀ ਲੋੜ ਨਾ ਪੈਂਦੀ।
ਵਿਰੋਧੀ ਧਿਰਾਂ ਕਹਿੰਦੀਆਂ ਕਿ ਜੇ sheetal angural ਹੋਰਾਂ ਨੇ ਕਹਿੰਦੇ ਤਾਂ ਪ੍ਰਚਾਰ ਆ ਜਿਹੜਾ ਉਹ ਵੀ ਲਗਾਤਾਰ ਜਾਰੀ ਹੈ, ਲੋਕਾਂ ਦੇ ਨਾਲ ਕਹਿੰਦੇ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਸੰਪਰਕ ਕਰਕੇ ਲੋਕਾਂ ਨੂੰ ਆਪਣੇ ਨਾਲ ਜੋੜਨਾ ਕਿਵੇਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਜੇ sheetal angural ਨੇ ਕੰਮ ਕੀਤੇ ਹੁੰਦੇ ਤਾਂ ਅੱਜ ਸ਼ਾਇਦ ਇਹ ਹਾਲਾਤ ਪੈਦਾ ਨਾ ਹੁੰਦੇ, ਕਹਿੰਦੇ ਸਰਕਾਰ ਹੁੰਦੇ ਵੀ ਕੰਮ ਨਹੀਂ ਕਰਾਏ।
sheetal angural ਕੰਮ ਕਰਾਉਣਾ ਚਾਹੁੰਦਾ ਸੀ, ਸਰਕਾਰ ਨੇ ਕੋਈ ਕੰਮ ਨਹੀਂ ਕੀਤਾ। ਜਲੰਧਰ ਦਾ ਮੇਅਰ ਹੀ ਨਹੀਂ ਹੈਗਾ, ਕਾਰਪੋਰੇਸ਼ਨ ਦੇ ਵਿੱਚ ਮੇਅਰ ਬੈਠਾ, ਮੈਂ ਕੰਮ ਕਿੱਥੋਂ ਕਰਾਉਣੇ ਸੀ? ਅੱਜ ਮੇਰੀ ਲਾਜ ਛੱਡ ਦਿਓ, ਜੇ ਮੇਰੇ ਹਲਕੇ ਦੇ ਕੰਮ ਨਹੀਂ ਹੋਏ, ਬਾਕੀ ਹਲਕਿਆਂ ਜਾ ਕੇ ਦੇਖ ਲਓ। ਬਾਕੀ ਹਲਕਿਆਂ ਦੇ ਦੇਖੋ, ਮੇਰੇ ਤੋਂ ਵੀ ਬੁਰੇ ਹਾਲ ਹੈ, ਮੇਰੇ ਤੋਂ ਵੀ ਬੱਤਰ ਹਾਲ ਹੈ ਬਾਕੀ, ਕਿਉਂਕਿ ਛੱਬੀ ਮਹੀਨੇ ਸਰਕਾਰ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ, ਝੂਠ ਬੋਲ ਕੇ ਰਾਜਨੀਤੀ ਕੀਤੀ ਹੈ ਤੇ ਝੂਠ ਲੋਕ ਪਸੰਦ ਨਹੀਂ ਕਰਦੇ। ਅੱਜ
ਹੁਣ ਮੁਕਾਬਲਾ ਕੀ ਰਹਿਣ ਵਾਲਾ, ਕਿਹਦੇ ਨਾਲ ਮੁਕਾਬਲਾ ਹੋਊਗਾ?
ਸੱਚ ਔਰ ਝੂਠ ਦੀ ਲੜਾਈ।
ਜੋ ਲੋਕ ਫਤਵਾ ਦੇਣਗੇ, ਸਿਰ ਮੱਥੇ।
ਟੱਕਰ ਕਿਹਦੇ ਨਾਲ ਹੋਣੀ ਜ਼ਿਆਦਾ?
ਟੱਕਰ, ਝੂਠ ਨੂੰ ਹਰਾ ਰਹੇ ਆ, ਸੱਚ ਨੂੰ ਜਿਤਾ ਰਹੇ ਆ।
ਤਾਂ sheetal angural ਹੋਣੀ ਕਹਿੰਦੇ ਨੇ ਕਿ ਮੈਂ ਸੱਚ ਹੈ। ਦੇਖਦੇ ਹਾਂ ਲੋਕ ਹੁਣ ਸੱਚ ਕਿਸ ਦਾ ਮੰਨਦੇ ਨੇ।